ਇਸ ਵਕਤ ਜਦੋਂ ਪੰਜਾਬ ਦੇ ਵਿੱਚ ਚਾਰ ਵਿਧਾਨ ਸਭਾ ਜਿਮਨੀ ਚੋਣਾਂ ਹੋ ਰਹੀਆਂ, ਤਾਂ ਗਿੱਦੜਬਾਹਾ ਦੇ ਲੋਕ ਜਿਹੜੇ ਨੇ, ਇਹ ਦੂਸਰੀ ਵਾਰ ਜਿਹੜੇ ਆ 1995 ਤੋਂ ਬਾਅਦ ਇਹ ਜਿਮਨੀ ਚੋਣ ਜਿਹੜੀ ਆ ਉਹ ਦੇਖ ਰਹੇ ਨੇ। ਦੱਸ ਦਈਏ ਕਿ 1,66,731 ਵੋਟਰ ਨੇ ਗਿੱਦੜਬਾਹਾ ਦੇ ਵਿੱਚ ਔਰ ਜਿਮਨੀ ਚੋਣ ਜਿਹੜੀ ਆ ਉਹ 173 ਪੋਲਿੰਗ ਬੂਥਾਂ ਦੇ ਉੱਤੇ ਹੋ ਰਹੀ ਆ। ਤੁਸੀਂ ਦੇਖ ਰਹੇ ਹੋ ਕਿ ਜਿਹੜਾ ਪਹਿਲਾ ਘੰਟਾ ਹੈਗਾ ਜਿਮਨੀ ਚੋਣ ਦਾ, ਉਸ ਦੇ ਵਿੱਚ ਹੀ ਜਿਹੜੀਆਂ ਲੰਮੀਆਂ ਕਤਾਰਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ, ਕਿਉਂਕਿ ਨਰੋਲ ਪੇਂਡੂ ਹਲਕਾ ਜਿਹੜਾ ਉਹ ਗਿੱਦੜਬਾਹਾ ਕਿਹਾ ਜਾਂਦਾ ਤੇ ਇਹਦੇ ਵੱਡੇ ਪਿੰਡ ਜਿਹੜੇ ਨੇ ਦੋਦਾ ਔਰ ਹਰੀਕੇ ਕਲਾਂ, ਜਿੱਥੇ ਇਸੇ ਤਰ੍ਹਾਂ ਦਾ ਜਿਹੜਾ ਹੈ ਉਹ ਦ੍ਰਿਸ਼ ਜਿਹੜਾ ਉਹ ਨਜ਼ਰ ਆ ਰਿਹਾ ਔਰ ਹਰ ਉਮਰ ਦਾ ਵਿਅਕਤੀ, ਹਰ ਉਮਰ ਦਾ ਵੋਟਰ ਜਿਹੜਾ ਇਸ ਚੋਣ ਪ੍ਰਕਿਰਿਆ ਦੇ ਵਿੱਚ ਜਿਹੜਾ ਉਹ ਵੱਧ ਚੜ੍ਹ ਕੇ ਭਾਗ ਲੈ ਰਿਹਾ। ਇੱਥੇ ਦੱਸ ਦਈਏ ਕਿ ਇਹ ਹਲਕਾ ਉਹ ਹਲਕਾ ਹੈ ਜੋ ਪੰਜਾਬ ਦੀ ਬਹੁਤ ਵਾਰ ਜਿਹੜੀ ਉਹ ਤਕਦੀਰ ਜਿਹੜੀ ਆ ਉਹ ਲਿਖਦਾ ਰਿਹਾ, ਕਿਉਂਕਿ ਰਾਜਸੀ ਭਵਿੱਖ ਬਹੁਤ ਸਾਰਿਆਂ ਦਾ ਇਸ ਹਲਕੇ ਦੇ ਉੱਤੇ ਖੜਾ ਹੋਇਆ। ਪਰ ਫਿਲਹਾਲ ਜਿਹੜਾ ਨਤੀਜਾ ਭਾਵੇਂ 23 ਤਰੀਕ ਨੂੰ ਆਉਣਾ ਹੈ, 23 ਨੂੰ ਦੱਸੇਗਾ ਕਿ ਗਿੱਦੜਬਾਹਾ ਜਿਹੜਾ ਉਹ ਕਿਸ ਦੇ ਸਿਰ ਤੇ ਤਾਜ ਧਰਦਾ ਹੈ। ਪਰ ਸ਼ੁਰੂ ਤੋਂ ਜਿਹੜੀ VOTING ਆ, ਜਦੋਂ ਸਵੇਰ ਤੋਂ ਹੀ ਇਹ VOTING ਸ਼ੁਰੂ ਹੋਈ ਆ ਤੇ ਕਤਾਰਾਂ ਜਿਹੜੀਆਂ ਨੇ ਉਸੇ ਤਰ੍ਹਾਂ ਨਜ਼ਰ ਆ ਰਹੀਆਂ ਨੇ। ਤੇ ਜਿਮਨੀ ਚੋਣ ਬੇਸ਼ੱਕ ਪੰਜਾਬ ਦੇ ਤਿੰਨ ਹੋਰ ਹਲਕਿਆਂ ਦੇ ਵਿੱਚ ਆ, ਪਰ ਗਿੱਦੜਬਾਹਾ ਦੀ ਇਹ ਸੀਟ ਜਿਹੜੀ ਆ ਉਹ ਹੌਟ ਸੀਟ ਬਣੀ ਹੋਈ ਆ ਤੇ ਇੱਥੋਂ ਦੇ 1,67,731 ਵੋਟਰ ਇਹ ਤੈਅ ਕਰਨਗੇ ਕਿ 23 ਜਨਵਰੀ ਨੂੰ, 23 ਨਵੰਬਰ ਨੂੰ ਸੌਰੀ, ਕਿ ਕੌਣ ਗਿੱਦੜਬਾਹਾ ਦਾ ਜੋ ਆ ਉਹ ਵਿਧਾਇਕ ਬਣਦਾ ਹੈ। Jagbani ਲਈ ਕੁਲਦੀਪ ਸਿੰਘ ਰੀਣੀ, ਪਿੰਡ ਦੋਦਾ, ਗਿੱਦੜਬਾਹਾ। ਇਸ ਵਕਤ ਜਦੋਂ ਪੰਜਾਬ ਦੇ ਵਿੱਚ ਚਾਰ ਵਿਧਾਨ ਸਭਾ ਜਿਮਨੀ ਚੋਣਾਂ ਹੋ ਰਹੀਆਂ, ਤਾਂ ਗਿੱਦੜਬਾਹਾ ਦੇ ਲੋਕ ਜਿਹੜੇ ਨੇ ਇਹ ਦੂਸਰੀ ਵਾਰ ਜਿਹੜੇ ਆ 1995 ਤੋਂ ਬਾਅਦ ਇਹ ਜਿਮਨੀ ਚੋਣ ਜਿਹੜੀ ਆ ਉਹ ਦੇਖ ਰਹੇ ਨੇ। ਦੱਸ ਦਈਏ ਕਿ 1,66,731 ਵੋਟਰ ਨੇ ਗਿੱਦੜਬਾਹਾ ਦੇ ਵਿੱਚ ਔਰ ਜਿਮਨੀ ਚੋਣ ਜਿਹੜੀ ਆ ਉਹ 173 ਪੋਲਿੰਗ ਬੂਥਾਂ ਦੇ ਉੱਤੇ ਹੋ ਰਹੀ ਆ। ਤੁਸੀਂ ਦੇਖ ਰਹੇ ਹੋ ਕਿ ਜਿਹੜਾ ਪਹਿਲਾ ਘੰਟਾ ਹੈਗਾ ਜਿਮਨੀ ਚੋਣ ਦਾ, ਉਸ ਦੇ ਵਿੱਚ ਹੀ ਜਿਹੜੀਆਂ ਲੰਮੀਆਂ ਕਤਾਰਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ, ਕਿਉਂਕਿ ਨਰੋਲ ਪੇਂਡੂ ਹਲਕਾ ਜਿਹੜਾ ਉਹ ਗਿੱਦੜਬਾਹਾ ਕਿਹਾ ਜਾਂਦਾ ਤੇ ਇਹਦੇ ਵੱਡੇ ਪਿੰਡ ਜਿਹੜੇ ਨੇ ਦੋਦਾ ਔਰ ਹਰੀਕੇ ਕਲਾਂ, ਜਿੱਥੇ ਇਸੇ ਤਰ੍ਹਾਂ ਦਾ ਜਿਹੜਾ ਹੈ ਉਹ ਦ੍ਰਿਸ਼ ਜਿਹੜਾ ਉਹ ਨਜ਼ਰ ਆ ਰਿਹਾ ਔਰ ਹਰ ਉਮਰ ਦਾ ਵਿਅਕਤੀ, ਹਰ ਉਮਰ ਦਾ ਵੋਟਰ ਜਿਹੜਾ ਇਸ ਚੋਣ ਪ੍ਰਕਿਰਿਆ ਦੇ ਵਿੱਚ ਜਿਹੜਾ ਉਹ ਵੱਧ ਚੜ੍ਹ ਕੇ ਭਾਗ ਲੈ ਰਿਹਾ। ਇੱਥੇ ਦੱਸ ਦਈਏ ਕਿ ਇਹ ਹਲਕਾ ਉਹ ਹਲਕਾ ਹੈ ਜੋ ਪੰਜਾਬ ਦੀ ਬਹੁਤ ਵਾਰ ਜਿਹੜੀ ਉਹ ਤਕਦੀਰ ਜਿਹੜੀ ਆ ਉਹ ਲਿਖਦਾ ਰਿਹਾ, ਕਿਉਂਕਿ ਰਾਜਸੀ ਭਵਿੱਖ ਬਹੁਤ ਸਾਰਿਆਂ ਦਾ ਇਸ ਹਲਕੇ ਦੇ ਉੱਤੇ ਖੜਾ ਹੋਇਆ। ਪਰ ਫਿਲਹਾਲ ਜਿਹੜਾ ਨਤੀਜਾ ਭਾਵੇਂ 23 ਤਰੀਕ ਨੂੰ ਆਉਣਾ ਹੈ, 23 ਨੂੰ ਦੱਸੇਗਾ ਕਿ ਗਿੱਦੜਬਾਹਾ ਜਿਹੜਾ ਉਹ ਕਿਸ ਦੇ ਸਿਰ ਤੇ ਤਾਜ ਧਰਦਾ ਹੈ। ਪਰ ਸ਼ੁਰੂ ਤੋਂ ਜਿਹੜੀ VOTING ਆ, ਜਦੋਂ ਸਵੇਰ ਤੋਂ ਹੀ ਇਹ VOTING ਸ਼ੁਰੂ ਹੋਈ ਆ ਤੇ ਕਤਾਰਾਂ ਜਿਹੜੀਆਂ ਨੇ ਉਸੇ ਤਰ੍ਹਾਂ ਨਜ਼ਰ ਆ ਰਹੀਆਂ ਨੇ। ਤੇ ਜਿਮਨੀ ਚੋਣ ਬੇਸ਼ੱਕ ਪੰਜਾਬ ਦੇ ਤਿੰਨ ਹੋਰ ਹਲਕਿਆਂ ਦੇ ਵਿੱਚ ਆ, ਪਰ ਗਿੱਦੜਬਾਹਾ ਦੀ ਇਹ ਸੀਟ ਜਿਹੜੀ ਆ ਉਹ ਹੌਟ ਸੀਟ ਬਣੀ ਹੋਈ ਆ ਤੇ ਇੱਥੋਂ ਦੇ 1,67,731 ਵੋਟਰ ਇਹ ਤੈਅ ਕਰਨਗੇ ਕਿ 23 ਜਨਵਰੀ ਨੂੰ, 23 ਨਵੰਬਰ ਨੂੰ ਸੌਰੀ, ਕਿ ਕੌਣ ਗਿੱਦੜਬਾਹਾ ਦਾ ਜੋ ਆ ਉਹ ਵਿਧਾਇਕ ਬਣਦਾ ਹੈ। Jagbani ਲਈ ਕੁਲਦੀਪ ਸਿੰਘ ਰੀਣੀ, ਪਿੰਡ ਦੋਦਾ, ਗਿੱਦੜਬਾਹਾ।